ਇੱਕ ਵਾਰ ਇੱਕ ਰਾਜਾ ਆਪਣੇ ਮੰਤਰੀਆਂ ਅਤੇ ਸਿਪਾਹੀਆਂ ਦੇ ਨਾਲ ਸ਼ਿਕਾਰ ਲਈ ਜਾਂਦਾ ਹੈ। ਰਸਤੇ ਦੇ ਵਿੱਚ ਜਾਂਦਿਆਂ ਮਿਆਨ ਵਿੱਚੋਂ ਤਲਵਾਰ ਕੱਢਣ ਲੱਗੇ ਰਾਜੇ ਦੀ ਇੱਕ ਉਂਗਲ ਆਪਣੀ ਹੀ ਤਲਵਾਰ ਨਾਲ ਕੱਟੀ ਜਾਂਦੀ ਹੈ। ਸਾਰੇ ਮੰਤਰੀ ਸਿਪਾਹੀ ਰਾਜੇ ਦੇ ਦੁਆਲੇ ਇਕੱਠੇ ਹੋ ਜਾਂਦੇ ਹਨ ਅਤੇ ਰਾਜੇ ਨਾਲ ਅਫਸੋਸ ਜ਼ਾਹਰ ਕਰਦੇ ਹਨ। ਉਹਨਾਂ ਮੰਤਰੀਆਂ ਦੇ ਵਿੱਚ ਇੱਕ ਮੰਤਰੀ ਕਾਫੀ ਧਾਰਮਿਕ ਵਿਚਾਰਾਂ ਵਾਲਾ ਸੀ। ਇਸੇ ਕਰਕੇ ਉਹ ਰਾਜੇ ਦੇ ਕਾਫੀ ਕਰੀਬ ਸਮਝਿਆ ਜਾਂਦਾ ਸੀ। ਇਸੇ ਵਜ੍ਹਾ ਕਰਕੇ ਬਾਕੀ ਮੰਤਰੀ ਉਸ ਨਾਲ ਕਾਫੀ ਈਰਖਾ ਕਰਦੇ ਸਨ। ਉਹ ਮੰਤਰੀ ਆਪਣੇ ਸੁਭਾਅ ਮੁਤਾਬਕ ਬੋਲਿਆ ਕਿ ਪਰਮਾਤਮਾ ਜੋ ਵੀ ਕਰਦਾ ਹੈ, ਠੀਕ ਹੀ ਕਰਦਾ ਹੈ। ਇਸ ਵਿੱਚ ਵੀ ਕੋਈ ਭਲਾਈ ਹੀ ਹੋਵੇਗੀ। ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਬਾਕੀ ਮੰਤਰੀਆਂ ਨੂੰ ਰਾਜੇ ਨੂੰ ਭੜਕਾਉਣ ਦਾ ਮੌਕਾ ਮਿਲ ਗਿਆ। ਉਹਨਾਂ ਨੇ ਕਿਹਾ ਕਿ ਇਹੋ ਜਿਹੇ ਮੰਤਰੀ ਨੂੰ ਤਾਂ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ, ਜੋ ਰਾਜੇ ਬਾਰੇ ਇਹੋ ਜਿਹੇ ਵਿਚਾਰ ਰੱਖਦਾ ਹੈ। ਇੱਕ ਰਾਜੇ ਨੂੰ ਉਂਗਲ ਕੱਟੀ ਦੀ ਤਕਲੀਫ ਤੇ ਦੂਸਰਾ ਮੰਤਰੀਆਂ ਦੀ ਚੁੱਕ। ਰਾਜੇ ਨੇ ਤੁਰੰਤ ਸਿਪਾਹੀਆਂ ਨੂੰ ਹੁਕਮ ਦੇ ਦਿੱਤਾ ਕਿ ਉਸ ਨੂੰ ਲਿਜਾ ਕੇ ਜੇਲ੍ਹ ਵਿੱਚ ਸੁੱਟ ਦਿਓ। ਵਾਪਸ ਆਉਣ ਉੱਤੇ ਇਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇਗੀ। ਸਾਰੇ ਮੰਤਰੀ ਬੜੇ ਖੁਸ਼ ਹੋਏ। ਉਹ ਸ਼ਿਕਾਰ ਦੀ ਭਾਲ ਕਰਦੇ ਰਹੇ। ਅਖੀਰ ਵਿੱਚ ਹਿਰਨ ਉਹਨਾਂ ਨੂੰ ਦਿਖਾਈ ਦਿੱਤਾ। ਰਾਜਾ ਸ਼ਿਕਾਰ ਦਾ ਪਿੱਛਾ ਕਰਦਾ ਕਰਦਾ ਕਾਫੀ ਦੂਰ ਨਿਕਲ ਗਿਆ। ਬਾਕੀ ਸਭ ਪਿੱਛੇ ਰਹਿ ਗਏ। ਹੁਣ ਰਾਜਾ ਇਕੱਲਾ ਜੰਗਲ ਵਿੱਚ ਹਿਰਨ ਦਾ ਪਿੱਛਾ ਕਰ ਰਿਹਾ ਸੀ। ਅਚਾਨਕ ਉਸ ਦੀ ਨਜ਼ਰ ਕੁਝ ਲੋਕਾਂ 'ਤੇ ਪੈਂਦੀ ਹੈ, ਜੋ ਹੱਥਾਂ ਵਿੱਚ ਨੇਜੇ ਬਰਛੇ ਫੜੀ ਰਾਜੇ ਵੱਲ ਵਧ ਰਹੇ ਹੁੰਦੇ ਸਨ ਹਨ। ਉਹ ਰਾਜੇ ਨੂੰ ਫੜ ਕੇ ਆਪਣੇ ਕਬੀਲੇ ਦੇ ਸਰਦਾਰ ਕੋਲ ਲੈ ਜਾਂਦੇ ਹਨ। ਉਹ ਬੰਦੇ ਦੀ ਬਲੀ ਦੇ ਕੇ ਆਪਣੇ ਦੇਵਤੇ ਨੂੰ ਖੁਸ਼ ਕਰਨਾ ਚਾਹੁੰਦੇ ਹਨ। ਇਸ ਤਰ੍ਹਾਂ ਉਹਨਾਂ ਦਾ ਸਰਦਾਰ ਹੁਕਮ ਦਿੰਦਾ ਹੈ ਕਿ ਉਸ ਨੂੰ ਇਸ਼ਨਾਨ ਕਰਨ ਤੋਂ ਬਾਅਦ ਇਸ ਦੀ ਬਲੀ ਦੇ ਦਿੱਤੀ ਜਾਵੇਗੀ। ਇਸ਼ਨਾਨ ਦੇ ਵਕਤ ਉਹ ਦੇਖਦੇ ਹਨ ਕਿ ਇਸ ਦੀ ਉਂਗਲ ਕੱਟੀ ਹੋਈ ਹੈ, ਇਸ ਦੀ ਬਲੀ ਨਹੀਂ ਦਿੱਤੀ ਜਾ ਸਕਦੀ। ਉਹ ਰਾਜੇ ਨੂੰ ਛੱਡ ਦਿੰਦੇ ਹਨ। ਰਾਜਾ ਵਾਪਸ ਆ ਕੇ ਸਭ ਤੋਂ ਪਹਿਲਾਂ ਮੰਤਰੀ ਨੂੰ ਜੇਲ੍ਹ ਵਿੱਚੋਂ ਬਾਹਰ ਕੱਢਦਾ ਹੈ ਅਤੇ ਮੰਤਰੀ ਨੂੰ ਪੁੱਛਦਾ ਹੈ ਕਿ ਇੱਕ ਗੱਲ ਤਾਂ ਤੇਰੀ ਸਮਝ ਆਈ ਕਿ ਉਹ ਉਂਗਲ ਕੱਟਣ ਕਰਕੇ ਮੇਰੀ ਜਾਨ ਬਚ ਗਈ, ਸੋ ਪਰਮਾਤਮਾ ਨੇ ਠੀਕ ਕੀਤਾ, ਪਰ ਜੋ ਮੈਂ ਤੈਨੂੰ ਸਜ਼ਾ ਦਿੱਤੀ ਉਹ ਉਸ ਦਾ ਕੀ ਕਾਰਨ ਹੋਇਆ? ਮੰਤਰੀ ਬੋਲਿਆ, ਰਾਜਾ ਜੀ, ਮੈਂ ਬਾਕੀ ਮੰਤਰੀਆਂ ਦੀ ਤਰ੍ਹਾਂ ਨਹੀਂ ਜੋ ਤੁਹਾਨੂੰ ਇਕੱਲਿਆਂ ਛੱਡ ਕੇ ਵਾਪਸ ਆ ਗਏ। ਮੈਂ ਤੁਹਾਡਾ ਸੱਚਾ ਵਫਾਦਾਰ ਤੇ ਭਲਾ ਸੋਚਣ ਵਾਲਾ ਹਾਂ। ਮੈਂ ਆਪ ਨੂੰ ਕਦੇ ਵੀ ਇਕੱਲਿਆਂ ਨਹੀਂ ਛੱਡ ਸਕਦਾ ਸੀ। ਮੈਂ ਤੁਹਾਡੇ ਨਾਲ ਹੁੰਦਾ ਤਾਂ ਮੇਰੇ ਅੰਗ ਪੂਰੇ ਹੋਣ ਕਰਕੇ ਉਹਨਾਂ ਮੇਰੀ ਬਲੀ ਦੇ ਦੇਣੀ ਸੀ। ਇਹੀ ਕਾਰਨ ਸੀ ਕਿ ਮੰਤਰੀਆਂ ਦੀਆਂ ਗੱਲਾਂ ਵਿੱਚ ਆ ਕੇ ਆਪ ਨੇ ਮੈਨੂੰ ਸਜ਼ਾ ਦੇ ਦਿੱਤੀ, ਇਸ ਲਈ ਮੇਰੀ ਜਾਨ ਬਚ ਗਈ। ਹੁਣ ਰਾਜੇ ਨੇ ਉਸ ਮੰਤਰੀ ਨੂੰ ਘੁੱਟ ਕੇ ਗਲ ਨਾਲ ਲਾ ਲਿਆ ਤੇ ਹੁਣ ਵਾਰੀ ਦੂਸਰੇ ਮੰਤਰੀਆਂ ਦੀ ਸੀ। ਇਸ ਤਰ੍ਹਾਂ ਕਿਸੇ ਨੇ ਸੱਚ ਹੀ ਕਿਹਾ ਹੈ ਕਿ ਜੋ ਕੁਝ ਵੀ ਹੁੰਦਾ ਹੈ, ਚੰਗੇ ਲਈ ਹੀ ਹੁੰਦਾ ਹੈ। ਧੰਨਵਾਦ।